ਇਹਨਾਂ ਦਾ ਆਉਣ ਦੇ ਲਈ ਬਹੁਤ ਬਹੁਤ thank you ਭਾਜੀ, ਬਹੁਤ ਬਹੁਤ।
ਅੱਛਾ, ਹੁਣ ਦੱਸੋ ਜੀ। ਮਾਨ ਸਾਹਿਬ ਦਾ Thank you, ਮੇਰਾ ਪਲੇਜ਼ਰ ਹੈ ਔਰ ਖਾਸ ਤੌਰ ਤੇ ਬਾਂਸਲ ਸਾਹਿਬ ਦਾ ਬਹੁਤ thank you.
ਹਾਂਜੀ, ਸੋ ਇਹ ਮਸ਼ੀਨ ਜਿਹੜੀਆਂ ਸੀ, ਇਹ ਰਿਕਾਰਡਿੰਗ ਸ਼ੁਰੂ ਹੋਈ ਜੀ, ਇਹ ਰਿਕਾਰਡ ਹੁੰਦੇ ਸੀ ਇਹਨਾਂ ਦੇ।
ਓਕੇ ਜੀ।
ਸੋ ਇਹ ਅਠਾਰਾਂ ਸੌ ਛਿਆਨਵੇਂ ਤੋਂ ਰਿਕਾਰਡਿੰਗ ਇਹ ਸ਼ੁਰੂ ਹੋਈਆਂ ਸੀ ਕੰਜ਼ੂਮਰ ਤੱਕ ਆਉਣੇ।
ਅਠਾਰਾਂ ਸੌ ਛਿਆਨਵੇਂ।
ਅਠਾਰਾਂ ਸੌ ਛਿਆਨਵੇਂ।
ਹਾਂਜੀ, ਤੇ ਉਸ ਤੋਂ ਪਹਿਲਾਂ ਤਾਂ ਜਿੱਦਾਂ ਲਾਈਵ ਕਨਸਰਟ ਹੀ ਹੁੰਦੇ ਸੀਗੇ, ਇੱਥੇ ਕੋਈ ਰਿਕਾਰਡਿੰਗ ਨਹੀਂ ਸੀ ਹੁੰਦੀ ਵੀ ਤੁਸੀਂ ਫਿਜ਼ੀਕਲੀ ਘਰੇ ਲਿਆ ਕੇ ਸੁਣ ਸਕਦੇ ਹੋ।
ਵਾਓ।
ਓਕੇ।
ਹਾਂਜੀ,
ਤੇ ਇਹਦੇ ਉੱਤੇ ਕਹਿੰਦੇ hindi punjabi ਦਾ ਕੋਈ ਨਹੀਂ ਰਿਕਾਰਡ ਹੋਇਆ, ਇੰਗਲਿਸ਼ ਦੇ ਹੀ ਰਿਕਾਰਡ ਹੋਏ ਹੋਏ ਨੇ।
hindi punjabi ਨਹੀਂ ਹੋਇਆ, ਸਿਰਫ ਇੰਗਲਿਸ਼। ਹਾਂਜੀ, ਇੱਧਰਲੇ ਰਿਕਾਰਡ ਹੋਏ ਹੈਗੇ ਜੀ।
ਇੱਥੋਂ ਚੱਲਿਆ ਹਨਾ, ਬੰਦੇ ਨੂੰ ਚਾਬੀ ਦੇਤੀ।
ਬਸ ਜੀ,
ਵਾਓ।
ਜਿੱਦਾਂ ਇਹ ਵਾਲੇ ਤਾਂ ਮੈਟਲ ਦੀਆਂ ਹੁੰਦੀਆਂ ਸੀ ਨਾ ਸੌਫਟ, ਇਹ ਬਾਅਦ ਵਿੱਚ ਆਏ ਜੀ।
ਇਹ ਉਸ ਤੋਂ ਬਾਅਦ ਉਹਦਾ ਹੈ ਜੀ।
ਇਹਨਾਂ ਦੀ ਆਪਾਂ ਨੂੰ ਚੇਂਜ ਕਰਨੀ ਪੈਂਦੀ ਸੀਗੀ ਸੂਈ ਜੀ ਇਹਨਾਂ ਦੀ ਜਿਹੜੀ ਸੀਗੀ।
ਓਕੇ। ਹੂੰ ਹੂੰ
ਇਹਦੀ ਵੀ ਆਪਾਂ ਚੇਂਜ ਕਰ ਹਾਂਜੀ, ਇਹਦੀ ਚੇਂਜ, ਪਰ ਇਹ ਮੈਟਲ ਹੋਰ ਹੈ। ਇਹ ਇਹ ਮੈਟਲ ਆ। ਹਾਂਜੀ,
ਹੂੰ।
ਸੌਫਟ ਮੈਟਲ ਦੀ ਉੱਦਾਂ ਬਣਦੀ ਸੀ ਜੀ, ਇਹ ਛੇਤੀ ਘਸ ਜਾਂਦੀ ਸੀਗੀ ਇਹ।
ਇੱਕ ਗੀਤ ਹੀ ਚੱਲਦਾ ਸੀ ਮੇਰੇ।
ਹਾਂਜੀ,
ਅੱਛਾ,
ਹਾਂ, ਉਦੋਂ ਕੱਢਣੀ ਪੈਂਦੀ।
ਇਹ ਜਵਾ ਜਿਹੜੀਆਂ ਜਵਾਕ ਸੂਈਆਂ ਚੱਕਦੇ ਰਹਿੰਦੇ।
ਨਹੀਂ, ਇਹ ਵੀ ਸੇਮ ਹੀ ਆ ਜੀ।
ਅੱਛਾ, ਸੇਮ ਹੈ।
ਇਹ ਇਹ ਟੇਬਲ ਟੌਪ ਮਾਡਲ ਹੈਗਾ ਜੀ, ਇਹ ਸਟੈਂਡ ਅਲੋਨ ਹੈਗਾ, ਜਿੱਦਾਂ ਵੱਡਾ ਹੈਗਾ ਮਾਡਲ।
ਠੀਕ ਹੈ।
ਇਹ ਡਿਫਰੈਂਟ ਕੰਪਨੀ, ਉਹ ਐਕਚੁਅਲੀ ਵਿਕਟਰ ਵਾਲਿਆਂ ਦੀ ਜੀ, ਆ ਜਿਹੜੇ ਮਤਲਬ ਐਚ ਐਮ ਵੀ,
ਓਕੇ
ਐਚ ਐਮ ਬੀ ਵਾਲੇ।
ਇਹ ਸਨੋਰਾ ਕੰਪਨੀ ਸੀਗੀ ਜੀ। ਜਿੱਦਾਂ ਇਹ ਦੋਨੇ ਮਸ਼ੀਨਾਂ ਆਲਮੋਸਟ ਸੌ ਸਾਲ ਤੋਂ ਜ਼ਿਆਦਾ ਪੁਰਾਣੀਆਂ ਹੈਗੀਆਂ ਜੀ।
ਓਕੇ।
ਹਾਂਜੀ,
ਇੰਦਰ ਜੀ, ਆਹ ਪਲੇ ਕਰਕੇ ਦਿਖਾਈ ਦੇ, ਇਹਦੀ ਆਵਾਜ਼ ਬੜੀ ਕਮਾਲ ਦੀ ਹੈ।
ਮਾਨ ਸਾਹਿਬ, ਕਦੋਂ ਸ਼ੌਕ ਪਿਆ ਇਹ ਹੌਬੀ?
ਇਹ ਤਾਂ ਉਹੀ ਛੇਵੀਂ ਸੱਤਵੀਂ ਤੋਂ ਜੀ, ਜਦੋਂ ਗਾਣੇ ਸੁਣਨੇ, ਦਿਲਸ਼ਾਦ ਅਖਤਰ ਹੁਣਾਂ ਨੂੰ ਸੁਣਨਾ ਸ਼ੁਰੂ ਕੀਤਾ।
ਇਹ ਮਾਡਲ ਉੱਚਾ ਹੈ।
ਹੂੰ, ਇਹ ਉੱਚਾ ਹੈ।
ਨਹੀਂ, ਇਹ ਵੀ ਉੱਚਾ ਹੈ।
ਅੱਛਾ।
ਇਹਦੀ ਤੇ ਇਹਦੀ ਆਵਾਜ਼ ਦਾ ਬਹੁਤ ਫਰਕ ਹੈ। ਇਹਦੀ ਆਵਾਜ਼ ਘੱਟ ਵੱਧ ਵੀ ਜਾਂਦੀ ਹੈ। ਉਹ ਹੈਗਾ ਲੱਗਿਆ ਇਹਦੇ।
ਆਹ ਸਵਿਚ ਹੈ ਜੀ ਇਹਦੇ,
ਓਕੇ।
ਓ ਵਾਓ, ਆਹ ਵੋਲਿਊਮ ਇਹਦਾ ਹੈ।
ਤੇ ਜੇ ਜੇ ਹੋਰ ਘੱਟ ਕਰਨੀ ਤੇ
ਦੱਬ ਕੇ ਢੱਕਣ ਲਾ ਦਿਓ, ਭਾਫ ਨਾ ਨਿਕਲੇ ਬਾਹਰ ਹੈ।
ਹੂੰ।
ਮਤਲਬ ਮੈਂ ਗਲਤੀ ਤਾਂ ਨਹੀਂ ਕੀਤੀ ਬੁਲਾ ਕੇ?
ਨਾ ਨਾ, ਪੁੰਨ ਹੀ ਕੀਤਾ ਹੈ।
ਤੇ ਉਸ ਤੋਂ ਬਾਅਦ ਸਪੂਲ ਆਏ ਸੀਗੇ ਜੀ।
ਠੀਕ ਹੈ,
ਇਹ
ਇੱਕ ਤੁਹਾਨੂੰ ਹੋਰ ਦੱਸਾਂ ਗੱਲ ਮੈਂ, ਜਿਵੇਂ ਆਹ ਸਪੂਲ ਹੈ, ਇਹ ਅਸਲ ਟੇਪ ਹੈ ਇਹਦਾ ਨਾਂ।
ਠੀਕ ਹੈ ਜੀ।
ਜਿਹੜੀ ਆਪਾਂ ਯੂਜ਼ ਕਰਦੇ ਸੀ ਕੈਸਟ ਸੀਗੀ।
ਜੀ ਜੀ।
ਉਹ ਕੈਸਟ ਕਿਵੇਂ ਬਣੀ? ਜਦੋਂ ਇਹ ਟੇਪ ਕੇਸ ਦੇ ਵਿੱਚ ਪੈ ਗਈ ਤਾਂ ਕੈਸਟ ਬਣ ਗਈ।
ਤਾਂ ਕੈਸਟ ਬਣ ਗਈ।
ਹਾਂਜੀ,
ਕਮ ਅੱਛਾ, ਉਹਦੇ ਨਾਲ ਇੱਕ ਲਫ਼ਜ਼ ਲਿਖਿਆ ਹੁੰਦਾ ਕੰਪੈਕਟ ਕੈਸਟ, ਤਾਂ ਕਿ ਟੇਪ ਨੂੰ ਕੰਪੈਕਟ ਕਰਤਾ, ਕੇਸ ਦੇ ਵਿੱਚ ਪਾਤਾ, ਕੰਪੈਕਟ ਕੈਸਟ।
ਹਾਂਜੀ ਹਾਂ।
ਇਹ ਉਹਦੀ ਸਪੀਡ ਬਹੁਤ ਸਲੋ ਆ, ਜਿੱਦਾਂ ਇਹਨਾਂ ਦੀ ਸਪੀਡ ਥੋੜੀ ਹਾਈ। ਇਹ ਜਿਹੜੀ ਸਪੀਡ ਆ ਆਪਣੀ ਆਡੀਓ ਕੈਸਟ ਨਾਲੋਂ ਡਬਲ ਚੱਲ ਰਹੀ ਹੈ ਜੀ ਇਸ ਟਾਈਮ ਜਿਹੜੀ ਇਹ ਘੁੰਮ ਰਹੀ ਹੈ।
ਸ਼ੁਰੂ 'ਚ ਜਦੋਂ ਮੈਂ ਫਿਲਮਾਂ ਕਰਨੀਆਂ ਸ਼ੁਰੂ ਕੀਤੀਆਂ, ਦੋ ਹਜ਼ਾਰ ਪੰਜ ਦੇ ਵਿੱਚ ਪਹਿਲੀ film ਕੀਤੀ, ਉਦੋਂ ਜਿਹੜੀ ਸਾਡੀ ਆਡੀਓ ਰਿਕਾਰਡ ਨਰਿੰਦਰ ਸਿੰਘ ਹੋਰਾਂ ਨੇ ਇਹ ਇਹਦੇ ਉੱਤੇ।
ਹਾਂਜੀ ਹਾਂਜੀ।
ਜਿਹੜਾ ਸ਼ੁਰੂ 'ਚ ਟੈਕਸਲਾ ਸਟੂਡੀਓ ਲੁਧਿਆਣੇ ਲੱਗਾ ਸੀ, ਉਹਦੇ 'ਚ ਵੀ ਆਹੀ ਮਸ਼ੀਨ ਸੀ, ਕਿਉਂਕਿ ਮੈਂ ਉਹਦਾ ਸਦੀਕ ਸਾਹਿਬ ਨੂੰ ਰਿਕਾਰਡ ਕੀਤਾ ਸੀ, ਟੂ ਟਰੈਕ ਸੀ।
ਉਹ ਅੱਛਾ, ਬੱਲੇ ਬੱਲੇ ਬੱਲੇ, ਟੂ ਟਰੈਕ।
ਹਾਂ, ਟੂ, ਕੋਈ ਆਪਸ਼ਨ ਨਹੀਂ ਸੀ ਵੀ ਕੁਝ ਹੋਰ ਕਰ ਲਓ।
ਬਾਂਸਲ ਸਾਹਿਬ, ਇਹ ਕਿਹੜੇ ਸੰਨ 'ਚ ਆ ਗਈ ਹੋਊਗੀ?
ਇਹ ਤਾਂ ਬਹੁਤ, ਇਹ ਤਾਂ
ਇਹ ਇਹ ਉੱਦਾਂ ਸੱਤਰ ਕੁ ਦੀ ਆ ਜੀ, ਸੈਵਨਟੀਜ਼, ਲੇਟ ਸੈਵਨਟੀਜ਼ ਦੀ ਆ ਇਹ ਵਾਲੀ ਮਸ਼ੀਨ।
ਲੇਟ ਸੈਵਨਟੀਜ਼ ਦੇ ਵਿੱਚ। ਹੂੰ।
ਉੱਦਾਂ ਇਹ ਸੱਠ ਦੇ ਵਿੱਚ ਆਈਆਂ ਸੀ ਜੀ, ਉੱਨੀ ਸੌ ਸੱਠ ਦੇ ਵਿੱਚ ਟੇਪ ਆ ਗਈ ਸੀਗੀ ਜੀ। ਹਾਂਜੀ, ਇਹ ਸਕੂਲ ਚੱਲ।
ਇਹਦੀ ਤਾਂ ਮੇਨਟੇਨੈਂਸ ਬਹੁਤ ਰੱਖਣੀ ਪੈਂਦੀ ਹੋਣੀ ਹੈ ਨਾ?
ਹਾਂਜੀ, ਪਰ ਇੱਕ ਚੀਜ਼ ਆ ਜੀ, ਇੰਨੇ ਸਾਲ ਪੁਰਾਣੀਆਂ ਸਟਿਲ ਚੱਲ ਰਹੀਆਂ,
ਚੱਲ ਰਹੀਆਂ। ਮੈਂ ਆਹ ਦੇਖੋ, ਆਹ ਜਿਹੜੀਆਂ
ਭਾਵੇਂ ਮੇਨਟੇਨੈਂਸ ਨਾਲ ਚੱਲਦੀਆਂ ਚੱਲਦੀਆਂ, ਪਰ ਅੱਜ ਕੱਲ੍ਹ ਵਾਲੀ ਚੀਜ਼ ਮੇਨਟੇਨੈਂਸ ਨਾਲ ਵੀ ਨਹੀਂ ਚੱਲਦੀ।
ਚੱਲ ਜਵਾਬ ਦੇ ਜਾਂਦੀ ਹੈ।
ਹਾਂਜੀ, ਤੇ ਇਹ ਇਹ
ਔਰ ਸਾਊਂਡ ਦੀ ਕੁਆਲਿਟੀ ਦੇਖੋ।
ਕਦੇ
ਜਿਹੜੀਆਂ ਮਸ਼ੀਨਾਂ ਹੈਗੀਆਂ ਨਾ ਜੀ, ਇਹ ਹੈਗੀਆਂ ਫੋਰ ਟਰੈਕ। ਜਿੱਦਾਂ ਇੱਕ ਜਦੋਂ ਖਤਮ ਹੋ ਜਾਂਦਾ, ਇਹਨੂੰ ਆਪਾਂ ਘੁਮਾ ਕੇ ਫਿਰ ਬੀ ਸਾਈਡ ਲਾ ਦਈਦੀ ਹੈ।
ਅੱਛਾ,
ਇਹ ਜਿਹੜੀ ਮਸ਼ੀਨ ਆ, ਇਹਦਾ ਜਿਹੜਾ ਪੂਰੇ ਦਾ ਪੂਰਾ ਰੀਬਨ ਇੱਕੋ ਵਾਰੀ ਯੂਜ਼ ਹੁੰਦਾ, ਇਹਨੂੰ ਟੂ ਟਰੈਕ ਕਹਿ ਦਿੰਦੇ ਆ।
ਇਹ ਟੂ ਟਰੈਕ ਹੈ,
ਇਹਦੀ ਬੀ ਸਾਈਡ ਨਹੀਂ ਹੁੰਦੀ ਹੈਗੀ ਜੀ।
ਇਹ ਇੰਦਰ ਜੀ ਆਪਣੇ ਮੋਨੋ ਵੀ ਹੈਗੀ, ਇਹ
ਮੋਨੋ ਹੈਗੀ ਮੇਰੇ ਕੋਲ ਘਰੇ ਆ ਜੀ, ਉਹ ਆਪਣਾ ਟਿਊਬ ਐਂਪਲੀਫਾਇਰ ਵਾਲੀ ਆ, ਉਹਦੇ ਚ ਬਿਲਟ ਇਨ।
ਟਿਊਬ ਵਾਲੀ। ਅੱਛਾ ਅੱਛਾ, ਰਨਿੰਗ ਕੰਡੀਸ਼ਨ ਹੈ।
ਹਾਂਜੀ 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 ਹਾਂ, ਦੂਸਰਾ ਚੱਲੂਗਾ ਜੀ।
ਟੂ ਟਰੈਕ ਹੈ।
ਹਾਂਜੀ, ਇਹ ਟੂ ਟਰੈਕ ਆ ਜੀ। ਇਹ ਮੇਰਾ ਫੇਵਰੇਟ ਗਾਣਾ ਚੱਲ ਪਿਆ ਜੀ, ਸੁਰਿੰਦਰ ਕੌਰ।
ਅੱਛਾ, ਤੁਹਾਡਾ ਫੇਵਰੇਟ ਹੈ ਇਹ?
ਇਹ ਮੇਰਾ ਬਹੁਤ ਫੇਵਰੇਟ ਗੀਤ ਹੈ ਜੀ। ਇਹ ਸੇਮ ਹੀ ਰਿਕਾਰਡ ਆ ਜੀ, ਆ ਜਿਹੜਾ ਗਾਣਾ ਚੱਲ ਰਿਹਾ ਸੇਮ ਰਿਕਾਰਡ ਆ ਇਹ।
ਹੂੰ, ਸੇਮ ਹੈ।
ਇਹ
ਹੂੰ
ਇੱਕ ਗਾਣਾ ਇੱਧਰ ਇੱਕ ਉੱਧਰ।
ਸਿੰਗ ਇਹ ਸਿੰਗਲ ਪਲੇ ਹੈ, ਇੱਕ ਗੀਤ ਇੱਧਰ ਇੱਕ ਇੱਧਰ ਹੈ। ਇੱਕ ਇੱਧਰ, ਹਾਂ। ਉਸ ਤੋਂ ਬਾਅਦ ਇੱਕ ਫਾਰਮ ਆ ਗਈ ਜਿਹਨੂੰ ਆਪਾਂ ਅੱਜ ਅੱਜ ਕੱਲ੍ਹ ਯੂਜ਼ ਕਰਦੇ ਈਪੀ।
ਹੂੰ।
ਈਪੀ ਕੀ ਹੈ? ਜਦੋਂ ਸਿੰਗਲ ਨੂੰ ਐਕਸਟੈਂਡ ਕਰਤਾ, ਇੱਕ ਦੀ ਥਾਂ ਤੇ ਦੋ ਗੀਤ ਕਰਤੇ, ਉਹ ਈਪੀ ਬਣ ਗਿਆ। ਇਹ single play, extended play.
ਓ,
Extend play, ਉਹਨੂੰ ਈਪੀ ਕਹਿ ਦਿੰਦੇ।
ਉਸ ਤੋਂ ਐਲ ਪੀ ਇੱਕ ਲਫ਼ਜ਼ ਆਇਆ।
ਉਧਰ ਨੂੰ ਕਰਕੇ
ਐਲ ਪੀ ਕੀ, ਇਹਨੂੰ ਹੋਰ ਲੌਂਗ ਕਰਤਾ, ਪੂਰਾ ਛੇ ਗੀਤ ਉੱਧਰ, ਛੇ ਗੀਤ, ਉਹਨੂੰ ਲੌਂਗ।
ਉਹਨੂੰ ਐਲ ਪੀ ਕਹਿਣ ਲੱਗੇ, ਲੌਂਗ ਪਲੇ।
ਇਹ ਐਲ ਪੀ ਆ ਜੀ ਜਿਹੜਾ, ਹਾਂਜੀ ਚੱਲ ਰਿਹਾ, ਇਹ ਐਲ ਪੀ ਆ ਇਸ ਟਾਈਮ।
ਇਹ ਲੌਂਗ ਪਲੇ ਹੈ।
ਇਹ ਤਾਂ ਕਾਫੀ ਗਾਣੇ ਆ ਜਾਂਦੇ।
ਇਹ ਬੱਚਿਆਂ ਦੇ ਵੀ ਥੋੜਾ ਉਹਨਾਂ ਨੂੰ ਕਰਨ ਨੂੰ ਰੱਖਿਆ ਹੈਗਾ ਜੀ। ਜਿਹੜੇ ਰਿਕਾਰਡ ਸੀਗੇ ਤੇ ਟੇਪ ਸੀਗੀ ਜੀ, ਇਹ ਸਪੂਲ ਵੱਡੇ ਸੀਗੇ। ਰਿਕਾਰਡ ਜਿਹੜੇ ਸੀਗੇ ਇਹ ਵਾਈਬ੍ਰੇਟ ਕਰਦੇ ਸੀਗੇ, ਜਿੱਦਾਂ ਜੇ ਮੰਨ ਲਓ ਕਾਰ ਦੇ ਵਿੱਚ ਪਲੇ ਕਰਨਾ, ਇਹ ਦੋਨੇ ਫਾਰਮੈਟ ਸੂਟੇਬਲ ਨਹੀਂ ਸੀ ਹੈਗੇ। ਫਿਰ ਉਹਨਾਂ ਨੇ ਕਾਰ ਦੇ ਵਿੱਚ ਪਲੇ ਕਰਨ ਨੂੰ ਇੱਕ ਇਹ ਫਾਰਮੈਟ ਕੱਢਿਆ ਸੀ, ਇਹਨੂੰ ਕਹਿੰਦੇ ਸੀ ਏ ਟਰੈਕ।
ਅੱਛਾ।
ਹਾਂਜੀ, ਇਹ ਆਪਣੇ ਇੱਥੇ ਕਾਰਾਂ 'ਚ ਨਾਰਥ ਅਮਰੀਕਾ 'ਚ ਬਹੁਤ ਪਪੂਲਰ ਹੋਏ ਸੀਗੇ ਜੀ।
ਪਰ ਆਹ ਨਾਲ ਰੱਖਣਾ।
ਨਹੀਂ ਨਹੀਂ ਨਹੀਂ, ਉਹ ਕਾਰਾਂ 'ਚ ਕਾਰ ਸਟੀਰੀਓ ਵਾਂਗੂ ਹੁੰਦਾ ਸੀ, ਉਹ ਕਾਰ ਦੇ ਵਿੱਚ ਬਿਲਟ ਇਨ ਬਣਾਇਆ ਹੁੰਦਾ ਸੀ ਉਹਨਾਂ ਨੇ ਜੀ।
ਸਿੱਧਾ ਜਾਂਦਾ ਸੀ ਐ। ਇਹ ਇਹਦੇ ਇਧਰੋਂ ਹੈਡ ਇਹਨੂੰ ਰੀਡ ਕਰਦਾ ਸੀ।
ਕੇ ਮੁੰਡਾ ਗੱਭਰੂ ਜੱਟਾਂ ਦਾ ਮੁੱਛ ਕਾਲਿਆ ਨੀ ਬੁੱਲਾਂ ਉੱਤੇ ਥੱਕ ਮਲ ਕੇ।
ਹਾਂਜੀ,
ਵੇ ਟੁੱਟੀਆਂ ਗੁਲਾਬੀ ਚੂੜੀਆਂ, ਗੰਨਾ ਚੂਪ ਕੇ ਪਵਾੜਾ ਗਲ ਪਾ ਲਿਆ। ਵੇ ਟੁੱਟੀਆਂ ਗੁਲਾਬੀ ਚੂੜੀਆਂ।
ਹਾਏ ਹਾਏ ਹਾਏ,
ਤੇ ਆਹ ਟਿਊਬ ਵਾਲਾ ਰੇਡੀਓ ਹੈਗਾ।
ਇਹ ਤਾਂ ਸੁਣਿਆ ਹੋਇਆ ਹੈ।
ਹਾਂਜੀ ਹਾਂਜੀ, ਇਹ ਏ ਟਰੈਕ ਹੀ ਆ ਜੀ।
ਇਹ ਘਰੇ ਬਹੁਤ।
ਇਹ ਘਰਾਂ ਦੇ ਵਿੱਚ ਜਿੱਦਾਂ ਆਪਣੇ ਘਰ ਦੇ ਵਿੱਚ ਸੁਣਨ ਨੂੰ ਜਿਹੜੇ ਸੀਗੇ, ਕਾਰਾਂ ਲਈ ਵੀ ਬਣੇ, ਘਰਾਂ ਲਈ ਵੀ ਬਣੇ।
ਹਾਂ, ਆਹ ਦੁਬਾਰੇ ਪਾਇਓ ਤਾਂ ਬਹੁਤ ਇੰਟਰਸਟਿੰਗ ਹੈ।
ਹਾਂਜੀ ਹਾਂਜੀ
ਆਹ ਕੱਢ ਕੇ ਦੁਬਾਰੇ ਪਾਓ ਟੇਪ।
ਹਾਂਜੀ, ਇਹ ਕਾਰਟ੍ਰਿਜ ਹੁੰਦਾ ਸੀਗਾ ਜੀ ਏ ਟਰੈਕ ਦਾ।
ਹਾਂ, ਇਹ ਮੈਂ ਪਹਿਲੀ ਵਾਰੀ ਦੇਖਿਆ।
ਹਾਂ, ਮੈਂ ਵੀ ਪਹਿਲੀ ਵਾਰੀ ਵੇਖੀ ਆ।
ਆਹ ਤਾਂ ਫਿਰ ਆਪਾਂ ਦੇਖੇ ਹੋਏ ਨੇ।
ਇਹ ਹੈਗੀ ਜੀ, ਇਹ ਹਾਂਜੀ, ਇਹ ਇਹ ਏ ਟਰੈਕ ਹੀ ਆ ਜੀ, ਸੇਮ ਉਹਦਾ ਪਲੇਅਰ ਹੀ ਆ।
ਹੂੰ ਹੂੰ
ਇਹ ਆਡੀਓ ਕਸੈਟ ਜਿਹੜੀਆਂ ਆਪਣੀਆਂ ਸੁਣਦੇ ਰਹੇ।
ਹੂੰ
ਆ ਗਿਆ।
ਇਹ ਹੈਗਾ ਜੀ ਦੂਸਰਾ ਲੇਜ਼ਰ ਡਿਸਕ।
ਓਕੇ,
ਹਾਂਜੀ, ਇਹਦੇ ਵਿੱਚ ਲੇਜ਼ਰ ਡਿਸਕ ਦੇ ਵਿੱਚ ਵੀ ਜਿੱਦਾਂ ਫਿਲਮਾਂ ਆਈਆਂ ਸੀਗੀਆਂ ਆ, ਜਿੱਦਾਂ ਗੋਨ ਵਿਦ ਵਿੰਡ।
ਹੂੰ ਇਹ ਲੇਜ਼ਰ ਡਿਸਕ ਵਾਲਾ। ਹੂੰ ਅੱਛਾ
ਹਾਂਜੀ, ਇਹ ਤਾਂ ਇੰਗਲਿਸ਼ ਦੀ ਹੈਗੀ ਆ, ਆਪਣੀਆਂ ਇਹਦੇ ਵਿੱਚ ਆਈਆਂ ਸੀਗੀਆਂ ਜੀ ਆਹ ਪਵਿੱਤਰ।
ਅੱਛਾ, ਸਿਲਸਿਲਾ।
ਹਾਂਜੀ, ਇਹ ਸਿਲਸਿਲਾ, ਇਹ ਲੇਜ਼ਰ ਡਿਸਕ ਹੁੰਦੀ ਸੀਗੀ ਜੀ। ਇਹ ਦੇਖਣ ਨੂੰ ਰਿਕਾਰਡ ਵਾਂਗੂ ਹੀ ਹੁੰਦੀ ਸੀਗੀ, ਪਰ ਇਹ ਡਿਜੀਟਲ ਹੁੰਦੀ ਸੀਗੀ ਜੀ ਇਹ।
ਓਕੇ
ਹਾਂਜੀ, ਇਹ 'ਚ ਵੀਡੀਓ ਹੁੰਦੀ।
ਥੋੜਾ ਜਿਹਾ ਐਵੋਲੂਸ਼ਨ ਇੱਥੇ ਆ ਗਿਆ।
ਹਾਂਜੀ, ਪਰ ਇਹਦੇ ਵਿੱਚ ਜਿੱਦਾਂ ਜਿਹੜੀਆਂ ਉਸ ਟਾਈਮ ਦੀਆਂ ਮਿਊਜ਼ਿਕ ਵੀਡੀਓ ਬਣਦੀਆਂ ਸੀ ਨਾਈਨਟੀਜ਼ ਵਿੱਚ, ਮਾਈਕਲ ਜੈਕਸਨ, ਮੈਡੋਨਾ ਵਗੈਰਾ ਦੀਆਂ, ਉਹ ਸਾਰੀਆਂ ਇਹਦੇ ਤੇ ਆਉਂਦੀਆਂ ਹੁੰਦੀਆਂ ਸੀ। ਤੇ ਇਹ ਕਾਫੀ ਐਕਸਪੈਂਸਿਵ ਫਾਰਮੈਟ ਸੀ ਜੀ। ਇਹ ਆਪਣੇ india 'ਚ ਨਹੀਂ ਆਇਆ, ਇਹ ਵੀ ਹਾਂਗਕਾਂਗ 'ਚ ਬਣਦੀਆਂ ਸੀ ਤੇ ਬਹੁਤ ਜ਼ਿਆਦਾ ਐਕਸਪੈਂਸਿਵ ਸੀਗੀਆਂ ਇਹ।
ਓਕੇ।
ਇੱਥੇ ਵੀ ਬਹੁਤ ਐਕਸਪੈਂਸਿਵ ਸੀ ਤੇ india ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਐਕਸਪੈਂਸਿਵ।
ਮਾਈ ਹੂੰ ਹੂੰ ਕਮਾਲ ਹੈ।
ਇਹ ਹੈਗੀ ਜੀ ਮਿਨੀ ਡਿਸਕ।
ਹੂੰ
ਇਹ ਸੋਨੀ ਨੇ ਇੰਟਰੋਡਿਊਸ ਕੀਤੀ ਸੀ। ਇਹਦੇ ਵਿੱਚ ਮਿਊਜ਼ਿਕ, ਇਹ ਹੈ ਸੀਡੀ ਵਾਲਾ ਸਿਸਟਮ ਹੀ ਸੀ, ਪਰ ਇਹਦੇ ਤੇ ਤੁਸੀਂ ਰੀਰਾਈਟ ਕਰ ਸਕਦੇ ਹੁੰਦੇ ਸੀ ਮਿਊਜ਼ਿਕ, ਜਿੱਦਾਂ ਕੈਸਟ ਦੇ ਉੱਤੇ ਜਿੱਦਾਂ ਆਪਾਂ ਮਿਊਜ਼ਿਕ ਦੁਬਾਰਾ ਭਰ ਲਈਦਾ,
ਹੂੰ ਅੱਛਾ ਅੱਛਾ,
ਦੁਬਾਰਾ ਰਿਕਾਰਡ ਕਰ।
ਇਹਦੇ ਤੇ ਦੁਬਾਰਾ ਤੁਸੀਂ ਭਰ ਸਕਦੇ ਹੁੰਦੇ।
ਓਕੇ।
ਇਹ ਹੈਗੀ ਜੀ ਡਾਟ ਟੇਪ।
ਅੱਛਾ,
ਇਹ ਮੋਸਟਲੀ ਸਕੂਲਾਂ ਤੋਂ ਬਾਅਦ ਸਟੂਡੀਓ ਦੇ ਵਿੱਚ ਮਾਸਟਰ ਬਣਾਉਣ ਦੇ ਲਈ ਇਹਨੂੰ ਯੂਜ਼ ਕਰਦੇ ਹੁੰਦੇ ਸੀ।
ਕੀ ਹਾਲ ਚਾਲ ਭਾਜੀ? Thank you. ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ?
ਕੀ ਹਾਲ?
ਕਾਇਮ ਹੋ? ਬਹੁਤ ਦੇਰ ਹੋ ਗਈ। ਹਾਂ ਜੀ ਹਾਂ, ਚੜ੍ਹਦੀ ਕਲਾ।
ਓਕੇ।
ਤੇ ਫਿਰ ਸੀਡੀ ਆ ਗਈ ਜੀ ਉਸ ਤੋਂ ਬਾਅਦ।
ਹੂੰ।
ਸੀਡੀ ਤੋਂ ਬਾਅਦ ਫਿਰ ਤੁਹਾਨੂੰ ਪਤਾ ਜੀ ਐਮ ਪੀ ਥ੍ਰੀ ਆ ਗਿਆ ਤੇ ਫਿਰ ਸਟ੍ਰੀਮਿੰਗ ਹੋਣ ਲੱਗ ਗਈ।
ਹਾਂਜੀ।
ਤੇ ਹੁਣ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਫਿਜ਼ੀਕਲ ਮਿਊਜ਼ਿਕ ਕੀ ਹੁੰਦਾ। ਵੀ ਜਿੱਦਾਂ ਹੁਣ ਆਹ ਚੀਜ਼ ਹੈਗੀ, ਆਹ ਮਿਨੀ ਡਿਸਕ ਹੈਗੀ ਜੀ ਜਿਹੜੀ ਇਹਦੇ ਉਹਦੇ ਵਿੱਚ ਪੈਂਦੀ ਹੈਗੀ, ਉਹ ਇਦਾਂ ਦੀ ਹੁੰਦੀ ਸੀ।
ਹੂੰ ਹੂੰ ਹਾਂ,
ਇਹ ਹਾਂ, ਇਹ ਹੁੰਦੀਆਂ
ਇਹਨਾਂ ਦੇ ਛੋਟੇ ਪਲੇਅਰ ਵੀ ਆਏ ਸੀ, ਜਿੱਦਾਂ ਵਾਕਮੈਨ ਟਾਈਪ, ਜਿੱਦਾਂ ਇਹ ਵੀ ਆਏ ਸੀ ਸੋਨੀ ਦੇ ਜੀ।
ਯੈਸ ਯੈਸ
ਵਾਕਮੈਨ ਪਿੱਛੇ ਤਾਂ ਬਹੁਤ ਰੌਲਾ ਪੈਂਦਾ ਰਿਹਾ
ਹਾਂਜੀ ਹਾਂਜੀ, ਇਹ ਹੁੰਦਾ ਸੀ ਜੀ ਸੋਨੀ ਦਾ ਵਾਕਮੈਨ।
ਔਰ ਵਾਕਮੈਨ ਲੈਣਾ ਇੱਕ ਆਪਣੇ ਆਪ 'ਚ ਪ੍ਰਾਪਤੀ ਹੁੰਦੀ ਸੀ।
ਇਹ ਬਹੁਤ ਲਗਜ਼ਰੀ ਚੀਜ਼ ਹੁੰਦੀ ਸੀ ਜੀ ਉਹ।
ਇੱਥੇ ਟੰਗੀ ਜਾਂਦੀ ਹੁੰਦੀ ਸੀ ਕੰਨਾਂ 'ਚ ਲਾ।
ਹਾਂਜੀ,
ਇਹ ਬਹੁਤ ਵੱਡੀ ਪ੍ਰਾਪਤੀ ਮੰਨੀ ਜਾਂਦੀ ਸੀ।
ਸਹੀ ਗੱਲ ਹੈ।
ਬਹੁਤ ਵਧੀਆ, ਵੈਰੀ ਨਾਈਸ।
ਬਈ ਰਹਿ ਆ ਆ ਬਹੁਤ ਚੱਲੀ ਆ ਟੇਪ, ਬਹੁਤ ਆਈ ਵਾਲੀ।
ਵਾਹ ਵਾਹ, ਇੱਟ ਵਾਲੀ, ਸਹੀ ਗੱਲ ਆ। ਬਹੁਤ ਅੱਛਾ ਖਜ਼ਾਨਾ ਮਾਨ ਸਾਹਿਬ, ਕਮਾਲ ਕਰਤੀ, ਕਮਾਲ ਕਮਾਲ ਕਮਾਲ।
Thank you ਜੀ, thank you so much.
ਹਾਂ ਵੀ ਇੱਕ ਅਲੱਗ ਤਰ੍ਹਾਂ ਦਾ ਮਾਮਲਾ।
ਇਹ ਹੁਣ ਇਹਨਾਂ ਨੇ ਨਵਾਂ ਕੱਢਿਆ ਹੈਗਾ ਜੀ, ਇਹ ਤੁਸੀਂ ਬਲੂਟੂਥ ਦੇ ਨਾਲ ਕਨੈਕਟ ਕਰ ਸਕਦੇ ਹੈਗੇ ਉਹਦੇ ਨਾਲ।
ਅੱਛਾ ਜੀ,
ਇਹ ਆਟੋਮੈਟਿਕਲੀ
ਅੱਛਾ,
ਸੋ ਇਹ ਹਾਂਜੀ,
ਕਰੀ ਜਾਊਗਾ।
ਡਿਜੀਟਲ ਡਿਜੀਟਲ ਰਿਕਾਰਡ ਆ ਗਏ ਹੈ।
ਨਹੀਂ ਨਹੀਂ ਨਹੀਂ, ਰਿਕਾਰਡ ਐਨਾਲੋਗ ਐਨਾਲੋਗ ਹੀ ਹੈ ਜੀ, ਪਰ ਇਹਦੀ ਆਵਾਜ਼ ਜਿੱਦਾਂ ਇਹਦੇ ਵਿੱਚ ਆਊਗੀ ਤੁਹਾਨੂੰ।
ਹੈਗਾ ਰਿਕਾਰਡ ਪਲੇਅਰ ਹੀ ਹੈ। ਓਕੇ, ਬਹੁਤ ਆਉਣਾ ਵਰਥ ਹੋਇਆ, ਬਹੁਤ ਵਧੀਆ।
Thank you ਭਾਜੀ, thank
It's good decision, thank you, please keep it up sir.
thank you, thank you so much.
ਇਹ ਤਾਂ ਬਹੁਤ ਵੱਡੀ ਗੱਲ ਹੈ, ਦੁਨੀਆ ਭਰ 'ਚ ਜਾਣੀ ਚਾਹੀਦੀ ਹੈ ਐਗਜੀਬਿਸ਼ਨ।
Thank you ਭਾਜੀ।
ਬਹੁਤ ਅੱਛੀ, ਬਹੁਤ ਮਜ਼ਾ ਆਇਆ ਵੀ, ਬਹੁਤ ਸਵਾਦ ਆ ਗਿਆ, ਇੰਨੀ ਮਿਹਨਤ ਨਾਲ ਤਿਆਰ ਕੀਤਾ ਹੋਇਆ। ਔਰ ਮਾਨ ਭਰਾਵਾਂ ਨੂੰ ਸ਼ਾਬਾਸ਼ ਜਾਂਦੀ ਹੈ ਇਸ ਗੱਲ ਦੀ। ਔਰ ਮੈਂ ਅਸੀਂ ਕੁਲਦੀਪ ਬਾਈ ਨਾਲ ਆਏ ਹਾਂ ਔਰ ਚੰਗਾ ਰਿਹਾ ਡਿਸੀਜਨ ਕਿ ਅਸੀਂ ਆਏ ਦੇਖਣ, ਔਰ ਸਭ ਨੂੰ ਦੇਖਣੀ ਚਾਹੀਦੀ ਹੈ ਕਿਤੇ ਵੀ ਐਗਜੀਬਿਸ਼ਨ। ਇਹ ਨਾਮ ਬਹੁਤ ਸੋਹਣਾ ਰੱਖਿਆ ਤੁਸੀਂ ਫਲੈਸ਼ਬੈਕ, ਤੇ ਸੱਚੀਓ ਫਲੈਸ਼ਬੈਕ ਜਾਂਦੀ ਹੈ, ਤੇ ਇਹੋ ਜਿਹੀਆਂ ਫਲੈਸ਼ਬੈਕ ਆਉਣੀਆਂ ਚਾਹੀਦੀਆਂ ਨੇ।
ਫਲੈਸ਼।
Thank you ਔਰ keep it up, ਪੂਰੀ ਦੁਨੀਆ 'ਚ ਲੈ ਕੇ ਜਾਓ ਇਹਨੂੰ।
Thank you ਭਾਜੀ, thank you for coming ਜੀ। ਨਾਲੇ ਬਹੁਤ ਚੰਗਾ ਲੱਗਾ ਜੀ ਤੁਸੀਂ ਆਏ।
Thank you, thank you, love you by. Thank you, thank you, thank.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਮਲਜੀਤ ਨੀਰੂ ਔਰ ਮੈਂ ਅੱਜ ਪਹੁੰਚੀ ਹੋਈ ਹਾਂ ਇੱਥੇ ਫਲੈਸ਼ਬੈਕ ਐਗਜ਼ੀਬਿਸ਼ਨ, ਜੋ ਕਿ ਬਹੁਤ ਹੀ ਖੂਬਸੂਰਤ ਐਗਜ਼ੀਬਿਸ਼ਨ ਆ ਔਰ ਇਹ ਰਮਨਜੀਤ ਸਿੰਘ ਮਾਨ ਔਰ ਇੰਦਰਜੀਤ ਸਿੰਘ ਮਾਨ ਦਾ ਉਪਰਾਲਾ, ਬਹੁਤ ਹੀ ਖੂਬਸੂਰਤ ਉਪਰਾਲਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਆ ਕਿ ਜਿਹੜੀ ਸਾਡੀ ਅੱਜ ਦੀ ਜਨਰੇਸ਼ਨ ਆ ਉਹਨੂੰ ਪਤਾ ਲੱਗੇ ਕਿ ਸਾਡੇ ਸੰਗੀਤ ਦੇ ਫਾਰਮੈਟ ਕੀ ਕੀ ਸੀਗੇ, ਕਦੋਂ ਸੰਗੀਤ ਸ਼ੁਰੂ ਹੋਇਆ ਸੀ। ਔਰ ਇੱਥੇ ਸਾਰਾ ਕੁਝ ਦੇਖਿਆ ਔਰ ਮੈਂ ਬੱਚਿਆਂ ਨੂੰ ਵੀ ਨਾਲ ਲੈ ਕੇ ਆਈ ਹਾਂ ਦਿਖਾਉਣ ਲਈ, ਸੋ that ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡਾ ਮਿਊਜ਼ਿਕ ਕਿੱਥੋਂ ਸ਼ੁਰੂ ਹੋਇਆ। ਸੋ ਮੈਂ ਜਿੰਨੇ ਵੀ ਇੱਥੇ ਦੇਖਣ ਆਏ ਨੇ ਇਸ ਐਗਜ਼ੀਬਿਸ਼ਨ ਨੂੰ, ਜਿਨ੍ਹਾਂ ਨੇ ਹੌਸਲਾ ਅਫਜ਼ਾਈ ਕੀਤੀ ਆ, ਉਹਨਾਂ ਸਾਰਿਆਂ ਦੀ ਧੰਨਵਾਦ ਆ, ਕਿਉਂਕਿ ਇਹ ਸਾਡਾ ਇਖਲਾਕੀ ਫਰਜ਼ ਬਣਦਾ ਕਿ ਅਸੀਂ ਇਹੋ ਜਿਹੀਆਂ ਐਗਜ਼ੀਬਿਸ਼ਨਸ ਤੇ ਆਈਏ ਤੇ ਜੋ ਇਹ ਐਗਜ਼ੀਬਿਸ਼ਨਸ ਲਾਉਂਦੇ ਨੇ ਉਹਨਾਂ ਦਾ ਆਪਾਂ ਹੌਸਲਾ ਅਫਜ਼ਾਈ ਕਰੀਏ। Thank you.